ਸਟੈਮਿਨਾ ਸਾਡੇ ਵਰਗਾ ਨਹੀਂ ਹੈਗਾ ਜਿੰਨੀ ਤੁਸੀਂ ਇੰਨੀ ਉਮਰ 'ਚ ਵੀ ਤੁਸੀਂ।
Thank you, thank you, thank you. ਭਰਾ ਕਹਿੰਦਾ ਵੀ ਇੰਨਾ ਸਟੈਮਿਨਾ ਸਾਡੇ ਕਬੱਡੀ ਵਾਲਿਆਂ ਦਾ ਹੈ ਨਹੀਂਗਾ, ਤੇ ਤਾੜੀ ਮਾਰ ਲਓ, ਦਾਦੇ ਦੀ ਕਿਰਪਾ ਹੀ ਹੈ। ਉਹ ਚਾਹ ਦੇ ਦੋ ਘੁੱਟਾਂ ਕਿਤੇ ਮਿਲ ਗਈਆਂ, ਠੀਕ ਹੈ ਨਾ, ਆਪਾਂ ਕਿਹੜਾ ਕੋਈ ਖਾਂਦੇ ਆ। Thank you, thank you, thank you, thank you. ਬਹੁਤ ਮਿਹਰਬਾਨੀ, ਜਿਉਂਦੇ ਰਹੋ। ਆ ਗਈ ਇਹ, ਹਾਂਜੀ। ਅੱਛਾ, ਸਿੱਧੂ ਮੂਸੇ ਲਾਈਂ ਵੀ ਦੂਜਾ ਹੋਰ ਹੈਗਾ ਯਾਰ, ਜ਼ਰੂਰੀ ਹੈ। ਸਿੱਧੂ ਮੂਸੇ ਵਾਲਾ। ਉਹਦਾ ਕਾਪੀ ਵੀ ਲੈ ਗਿਆ ਬੰਦਾ। ਗਾਣਾ ਲਿਖਿਆ ਸੀ ਸਿੱਧੂ ਮੂਸੇ ਵਾਲੇ, ਰਿਕਾਰਡ ਕਰਾਇਆ ਆਪਾਂ। ਦੂਜਾ ਹੋਰ ਕਾਕਾ। ਮੈਂ ਲਿਖਿਆ, ਰਿਕਾਰਡ ਕਰਾਇਆ। ਹੋ ਦੇਸੀ ਜੱਟ ਜਮਾਂ ਜੱਟ ਵੈੜ ਬੱਲੀਏ, ਦਿਲ ਦਾ ਸੀ ਸੱਚਾ ਬੋਲੀ ਵੈੜ ਬੱਲੀਏ। ਇੱਧਰ ਕਰ ਸੋਹਣਿਆ, ਮੇਰੇ ਨਾਲ ਘੱਟ ਕਰ, ਇੱਧਰ ਕਰ ਕੈਮਰਾ। ਹੋ ਦੇਸੀ ਜੱਟ ਜਮਾਂ ਜੱਟ ਵੈੜ ਬੱਲੀਏ, ਦਿਲ ਦਾ ਸੀ ਸੱਚਾ ਬੋਲੀ ਵੈੜ ਬੱਲੀਏ। ਹੋ ਦੇਸੀ ਜੱਟ ਜਮਾਂ ਜੱਟ ਵੈੜ ਬੱਲੀਏ, ਓ ਦਿਲ ਦਾ ਸੀ ਸੱਚਾ ਬੋਲੀ ਵੈੜ ਬੱਲੀਏ। ਓ ਦੇਸੀ ਜੱਟ ਜਮਾਂ ਜੱਟ ਵੈੜ ਬੱਲੀਏ, ਓ ਦਿਲ ਦਾ ਸੀ ਸੱਚਾ ਬੋਲੀ ਵੈੜ ਬੱਲੀਏ। ਓ ਮਾਂ ਦਾ ਪੁੱਤ ਨਜ਼ਰਾਂ ਦਾ ਹੌਂਕਾ ਖਾ ਗਿਆ, ਹਾਂਜੀ ਸਿੱਧੂਆਂ ਦਾ ਮੁੰਡਾ, ਸਿੱਧੂਆਂ ਦਾ ਮੁੰਡਾ ਸਿੱਧਾ ਸਿੱਧੇ ਰਾਹੇ ਪਾ ਗਿਆ। ਗਾਉਣ ਵਾਲਿਆਂ ਨੂੰ ਗਾਉਣਾ ਕਿਵੇਂ, ਗਾਉਣ ਵਾਲਿਆਂ ਨੂੰ ਗਾਉਣਾ ਕਿਵੇਂ ਐ ਸਿਖਾ ਗਿਆ, ਹਾਂਜੀ ਸਿੱਧੂਆਂ ਦਾ ਮੁੰਡਾ। ਕਿਹੜਾ ਭਲਾ? ਉਹੀ ਸਿੱਧੂ ਮੂਸੇ ਵਾਲਾ, ਦਿਲ ਦਾ ਨਹੀਂ ਸੀ ਮਾੜਾ। ਕਈ ਤਾਂ ਸੀ ਉਹਦੇ ਉੱਤੇ ਬਾਹਲਾ ਸੜ ਗਏ, ਉਹ ਬਣਦੇ ਸੀ ਕਵੀ ਕਈ ਕੰਨ ਫੜ ਗਏ। ਕਈ ਤਾਂ ਸੀ ਉਹਦੇ ਉੱਤੇ ਬਾਹਲਾ ਸੜ ਗਏ, ਬਣਦੇ ਸੀ ਕਵੀ ਕਈ ਕੰਨ ਫੜ ਗਏ।
ਮਰਨ ਤੋਂ ਬਾਅਦ ਜਿਹੜੇ ਚੱਲੀ ਜਾਂਦੇ ਐ, ਜਿਉਂਦਿਆਂ ਤਾਂ ਮੰਨੀ ਬੈਠੇ ਹਾਰ ਬੱਲੀਏ। ਮਿਟਾ ਨਹੀਂ ਕੋਈ ਸਕਦਾ ਜੋ ਲੀਹਾਂ ਪਾ ਗਿਆ। ਹਾਂਜੀ ਸਿੱਧੂਆਂ ਦਾ ਮੁੰਡਾ, ਸਿੱਧੂਆਂ ਦਾ ਮੁੰਡਾ ਸਿੱਧੇ ਰਾਹੇ ਪਾ ਗਿਆ। ਗਾਉਣ ਵਾਲਿਆਂ ਨੂੰ ਗਾਉਣਾ ਕਿਵੇਂ, ਗਾਉਣ ਵਾਲਿਆਂ ਨੂੰ ਗਾਉਣਾ ਕਿਵੇਂ ਐ ਸਿਖਾ ਗਿਆ। ਹਾਂਜੀ ਸਿੱਧੂਆਂ ਦਾ ਮੁੰਡਾ। ਕਿਹੜਾ ਭਲਾ? ਉਹੀ ਸਿੱਧੂ ਮੂਸੇ ਵਾਲਾ, ਦਿਲ ਦਾ ਨਹੀਂ ਸੀ ਮਾੜਾ। ਉਹ ਕਿੱਥੋਂ ਆਏ? ਇਹ ਗੱਲ ਗਾਣਾ ਕੀ ਹੈ? ਇਹ ਗਾਣਾ ਕਹਿੰਦਾ ਹੈ ਵੀ ਸਿੱਧੂ ਮੂਸੇਵਾਲਾ ਇੱਕ ਐਸਾ ਸਿੰਗਰ ਹੋਇਆ, ਇੱਕ ਐਸਾ ਰਾਈਟਰ ਹੋਇਆ ਆਪਣੇ ਪੰਜਾਬ ਦਾ, ਵੀ ਉਦੋਂ ਪਹਿਲਾਂ ਆਪਣੇ ਪੰਜਾਬ ਦਾ ਐਡਾ ਵੱਡਾ ਰਾਈਟਰ, ਐਡਾ ਵੱਡਾ ਸਿੰਗਰ ਨਹੀਂ ਹੋ ਗਿਆ। ਕਿਉਂਕਿ ਗਾਉਣ ਵਾਲੇ ਉਹ ਵੀ ਆਪਦੇ ਹਵਾ 'ਚ ਹੀ ਤੁਰੇ ਫਿਰਦੇ ਵੀ ਮੈਂ ਘੈਂਟ ਹਾਂ, ਮੈਂ ਕਹਿੰਦਾ ਮੈਂ ਘੈਂਟ ਹਾਂ, ਦੂਜਾ ਕਹਿੰਦਾ ਮੈਂ ਘੈਂਟ ਹਾਂ। ਘੈਂਟ ਘੂੰਟ ਨਹੀਂ ਵੀਰੇ, ਉਹਦਾ ਚਿੱਬ ਕੱਢ ਗਿਆ। ਯਾਨੀ ਕਹਿਣ ਦਾ ਮਤਲਬ ਵੀ ਉਹ ਦੱਸ ਗਿਆ ਵੀ ਸਿੱਧੇ ਰਾਹ ਪਾ ਗਿਆ ਕਾਕਾ, ਐਂ ਗਾਈਦਾ ਤੇ ਐਂ ਲਿਖੀਦਾ, ਹਨਾ? ਐ ਮੈਂ ਵੀ ਕਹਿੰਦਾ ਹੁੰਦਾ ਵੀ ਯਾਰ ਮੈਂ ਵੀ ਛੇਤੀ ਛੇਤੀ ਮੈਂ ਵੀ ਕਿਸੇ ਰਾਈਟਰ ਨੂੰ ਮੰਨਦਾ ਨਹੀਂ ਵੀ ਮੈਂ ਸੋਚਦਾ ਵੀ ਮੈਂ ਬਹੁਤ ਘੈਂਟ ਰਾਈਟਰ ਨੇ ਵੀ ਵਿਆਹ ਦੀ ਮੂਵੀ ਵਾਲਾ ਹੀ ਮੇਰਾ ਹੀ ਹੈ, ਸਫਾਰੀ ਵਾਲਾ ਹੀ ਮੇਰਾ ਹੀ ਹੈ, ਹੋਰ ਬੜੇ ਗਾਣੇ ਹਨਾ, ਵਿਚੋਲੇ ਤੇ ਕੇਸ ਕਰਨਾ, ਬਥੇਰੇ ਗਾਣੇ ਜਿੱਦਾਂ ਲਿਖੇ ਆ, ਪਰ ਉਹ ਮੈਂ ਕਿਹਾ ਨਹੀਂ ਉਹ ਭਰਾਵਾ, ਉਹ ਉਹਦਾ ਬੰਦਾ ਸੀ। ਕੀ ਲਿਖਿਆ? ਮੁੱਕਿਆ ਕਿੱਥੇ ਹੈ? ਜੇ ਮੁੱਕਿਆ ਤਾਂ ਤੁਸੀਂ ਰੌਲਾ ਕਾਹਤੋਂ ਪਾਉਣਾ ਹੈ? ਹਨਾ? ਕਿੱਥੇ ਮੁੱਕਿਆ ਹਜੇ? ਮੁੱਕਣਾ ਹੀ ਨਹੀਂ ਪੂਰੀ ਜ਼ਿੰਦਗੀ ਹੋਰ ਦੁਨੀਆ, ਜਦੋਂ ਦੁਨੀਆ ਖਤਮ ਹੋ ਉਦੋਂ ਭਲਾ ਮੁੱਕ ਜੇ। ਕਿਉਂਕਿ ਬੰਦੇ ਨੇ ਯਾਰ ਉਹ ਤੇ ਰੱਬ ਦੀ ਕੋਈ ਬਸ ਆਪਾਂ ਨੂੰ ਤਾਂ ਪਤਾ ਨਹੀਂ ਕੀ ਸੀ ਉਹ, ਹਨਾ? ਕੀ ਲਿਖਣਾ? ਉਹ ਕਿੱਥੋਂ ਆਏ, ਕਿਵੇਂ ਐਸੇ ਗੀਤ ਲਿਖਤੇ, ਕਈ ਅੱਗ ਲਾਊ ਲਿਖੇ, ਕਈ ਸੀਤ ਲਿਖਤੇ। ਸੀਤ ਠੰਡੇ। ਉਹ ਕਿੱਥੋਂ ਆਏ, ਕਿਵੇਂ ਐਸੇ ਗੀਤ ਲਿਖਤੇ, ਕਈ ਅੱਗ ਲਾਊ ਲਿਖੇ, ਕਈ ਸੀਤ ਲਿਖਤੇ। ਸ਼ਰੀਫ ਦਿਲਦਾਰਾ ਤੂੰ ਵੀ ਫਿਰੇ ਲਿਖਦਾ, ਬਹੁਤ ਥੱਲੇ ਫਿਰੇ ਉਹਨੇ ਪੀਚ ਲਿਖਤੇ। ਸ਼ਰੀਫ ਦਿਲਦਾਰਾ ਤੂੰ ਵੀ ਫਿਰੇ ਲਿਖਦਾ, ਬਹੁਤ ਥੱਲੇ ਫਿਰੇ ਉਹਨੇ ਪੀਚ ਲਿਖਤੇ। ਛੋਟੇ ਜਿਹੇ ਪਿੰਡ ਦੁਨੀਆ 'ਚ ਛਾ ਗਿਆ, ਹਾਂਜੀ ਸਿੱਧੂਆਂ ਦਾ ਮੁੰਡਾ, ਸਿੱਧੂਆਂ ਦਾ ਮੁੰਡਾ ਸਿੱਧੇ ਰਾਹ ਪਾ ਗਿਆ। ਗਾਉਣ ਵਾਲਿਆਂ ਨੂੰ ਗਾਉਣਾ ਕਿਵੇਂ, ਗਾਉਣ ਵਾਲਿਆਂ ਨੂੰ ਗਾਉਣਾ ਕਿਵੇਂ ਸਿਖਾ ਗਿਆ। ਹਾਂਜੀ ਸਿੱਧੂਆਂ ਦਾ ਮੁੰਡਾ, ਸਿੱਧੂਆਂ ਦਾ ਮੁੰਡਾ ਸਿੱਧੇ ਰਾਹ ਪਾ ਗਿਆ। ਗਾਉਣ ਵਾਲਿਆਂ ਨੂੰ ਗਾਉਣਾ ਕਿਵੇਂ, ਗਾਉਣ ਵਾਲਿਆਂ ਨੂੰ ਗਾਉਣਾ ਕਿਵੇਂ ਸਿਖਾ ਗਿਆ। ਹਾਂਜੀ ਸਿੱਧੂਆਂ ਦਾ ਮੁੰਡਾ। ਕਿਹੜਾ ਭਲਾ? ਉਹੀ ਸਿੱਧੂ ਮੂਸੇ ਵਾਲਾ, ਦਿਲ ਦਾ ਨਹੀਂ ਸੀ ਮਾੜਾ। Thank you. Okay, thank you, ਜਿਉਂਦੇ ਰਹੋ, ਮਿਹਰਬਾਨੀ।